ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ 9 ਵੱਜ ਕੇ 20 ਮਿੰਟ ਹੋ ਚੁੱਕੇ ਨੇ। ਅਸੀਂ ਨਿਕਲਣ ਲੱਗੇ ਹਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਭਗਤ ਨਾਮਦੇਵ ਜੀਆਂ ਦੇ ਗੁਰਦੁਆਰਾ ਸਾਹਿਬ ਨੂੰ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਉਹਨਾਂ ਨੇ ਕੌਤਕ ਰਚਾਏ। ਅੱਗੇ ਲਿਆਂਗੇ। 110 ਕਿਲੋਮੀਟਰ ਹੈ ਸ਼ੰਕਰ ਜੀ ਕਹਿੰਦੇ, ਤੇ ਰਸਤੇ ਦੇ ਵਿੱਚ ਦੋ ਤਿੰਨ ਗੁਰਦੁਆਰਾ ਸਾਹਿਬਾਨ ਆਉਂਦੇ ਨੇ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਦੇਖਦੇ ਹਾਂ ਕਿੰਨਾ ਸਮਾਂ ਲੱਗਦਾ ਹੈ। 9 ਵੱਜ ਕੇ 20 ਮਿੰਟਾਂ ਤੇ ਆਪਾਂ ਸੱਚਖੰਡ ਤੋਂ ਰਵਾਨਾ ਹੋ ਚੁੱਕੇ ਹਾਂ ਭਗਤ ਨਾਮਦੇਵ ਜੀਆਂ ਦੇ ਗੁਰਦੁਆਰਾ ਸਾਹਿਬ ਲਈ। ਸੋ ਜਦੋਂ ਤੁਸੀਂ ਬਾਬਾ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ ਨੂੰ ਜਾਂਦੇ ਹੋ ਤਾਂ ਰਸਤੇ ਦੇ ਵਿੱਚ ਬਸਮਤ ਨਗਰ ਸ਼ਹਿਰ ਆਉਂਦਾ ਹੈ ਹਿੰਗੋਲੀ ਜ਼ਿਲ੍ਹੇ ਦਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਹੈ। ਤਾਂ ਇੱਥੇ ਬਹੁਤ ਵੱਡੀ ਮੰਡੀ ਹੈ ਜਿਹੜੀ ਹਲਦੀ ਦੀ ਹੈ। ਵੱਖ-ਵੱਖ ਕਿਸਮਾਂ ਦੀ ਹਲਦੀ ਤੁਸੀਂ ਦੇਖੋ, ਜਿਹੜੀਆਂ ਸੜਕਾਂ ਨੇ ਉਹ ਵੀ ਬਿਲਕੁਲ ਹਲਦੀ ਦੇ ਰੰਗ ਵਿੱਚ ਰੰਗੀਆਂ ਪਈਆਂ ਨੇ। ਹਲਦੀ ਦੀ ਬਹੁਤ ਵੱਡੀ ਮੰਡੀ ਹੈ, ਜਿਵੇਂ ਢੇਰ ਦੇਖੋ ਤੁਸੀਂ ਕਿੱਡੇ ਕਿੱਡੇ ਢੇਰ ਪਏ ਨੇ ਹਲਦੀ ਦੇ, ਵਿਕਣ ਲਈ ਆਏ ਹੋਏ ਨੇ। ਸੋ ਜਿਹੜਾ ਇਹਨਾਂ ਦਾ ਰੇਟ ਹੈ ਕੋਈ 13,000 ਤੋਂ ਲੈ ਕੇ 14,000 ਤੱਕ ਜਿਹੜਾ ਰੇਟ ਹੈ ਇਹਨਾਂ ਦਾ। ਪ੍ਰਧਾਨ ਜੀ ਦੇਖਦੇ ਹੋਏ ਮਤਲਬ 130 ਕੁ ਰੁਪਏ ਕਿਲੋ ਰੇਟ ਜਿਹੜਾ ਹਲਦੀ ਦਾ ਹੈ। ਸੋ ਪੂਰੀ ਤਰ੍ਹਾਂ ਤੁਸੀਂ ਦੇਖੋ ਮੰਡੀ ਜਿਹੜੀ ਹਲਦੀ ਨਾਲ ਭਰੀ ਹੋਈ ਤੁਹਾਨੂੰ ਦਿਖਾਈ ਦੇਵੇਗੀ ਇੱਥੇ ਬਸਮਤ ਨਗਰ। ਲਓ ਜੀ, ਅਕਸਰ ਆਪਾਂ ਨੇ ਵੀ ਜਿਹੜੀ ਹਲਦੀ ਖਰੀਦ ਲਈ, ਇਹਦਾ ਸੈਂਪਲ ਦੇਖ ਕੇ ਦੱਸਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਦੀ ਜਿਹੜੀ ਹਲਦੀ ਹੈ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਦਮਦਮਾ ਸਾਹਿਬ ਬਸਮਤ ਨਗਰ। ਜਦੋਂ ਆਪਾਂ ਬਾਬਾ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇਹ ਸਥਾਨ ਆਉਂਦਾ ਹੈ। ਸੋ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ ਇਸ ਸਥਾਨ। ਗੁਰਦੁਆਰਾ ਦਮਦਮਾ ਸਾਹਿਬ ਬਸਮਤ ਨਗਰ ਹਿੰਗੋਲੀ। ਸੋ ਬਿਲਕੁਲ ਜੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਤੋਂ ਹੁੰਦੇ ਹੋਏ, ਰਾਜਸਥਾਨ ਹੁੰਦੇ ਹੋਏ ਅਬਚਲ ਨਗਰ ਹਜੂਰ ਸਾਹਿਬ ਦੀ ਧਰਤੀ ਤੇ ਪਹੁੰਚਣੇ ਸਨ ਤਾਂ ਰਸਤੇ ਦੇ ਵਿੱਚ ਇਸ ਸਥਾਨ ਤੇ ਜਿੱਥੇ ਗੁਰਦੁਆਰਾ ਦਮਦਮਾ ਸਾਹਿਬ ਸੁਸ਼ੋਭਿਤ ਹੈ, ਇਸ ਸਥਾਨ ਤੇ ਗੁਰੂ ਜੀ ਨੇ 8 ਦਿਨਾਂ ਦੇ ਲਈ ਪੜਾਅ ਕੀਤਾ ਤੇ ਇੱਥੇ ਇੱਕ ਤਰ੍ਹਾਂ ਨਾਲ ਦਮ ਕਹੀਏ ਵੀ ਲਿਆ, ਇਸ ਲਈ ਇਸ ਗੁਰਦੁਆਰਾ ਸਾਹਿਬ ਦਾ ਨਾਮ ਦਮਦਮਾ ਸਾਹਿਬ ਪੈ ਗਿਆ। ਜਦੋਂ ਤੁਸੀਂ ਦਰਸ਼ਨਾਂ ਦੇ ਲਈ ਆਉਂਗੇ ਤਾਂ ਬਹੁਤ ਹੀ ਖੂਬਸੂਰਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਤੁਹਾਨੂੰ ਹੋਣਗੇ। ਰਸਤੇ ਵਿੱਚ ਜਾਣ ਲਈ ਸੰਗਤ ਲਈ ਛੋਲਿਆਂ ਦਾ ਅਤੇ ਚਾਹ ਦਾ ਲੰਗਰ ਇੱਥੇ ਸਪੈਸ਼ਲ ਲੱਗਦਾ ਹੈ, ਜਿਹੜਾ ਕਿ ਸੰਗਤ ਨੂੰ ਅਟੁੱਟ ਵਰਤਾਇਆ ਜਾਂਦਾ ਹੈ, ਛੋਲਿਆਂ ਅਤੇ ਚਾਹ ਦਾ ਲੰਗਰ। ਭਗਤ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਜਾਣਾ, ਰਸਤੇ ਦੇ ਵਿੱਚ ਇਹ ਸਥਾਨ ਆਉਂਦਾ ਹੈਗਾ ਤੇ ਜਿੱਥੇ ਅਸਥਾਨ ਦੀ ਖੂਬਸੂਰਤੀ ਹੈ, ਗੁਰੂ ਗੋਬਿੰਦ ਸਿੰਘ ਜੀ ਕਰੀਬ ਇੱਥੇ 7-8 ਦਿਨ ਦੇ ਲਈ ਵਿਸ਼ਰਾਮ ਕੀਤਾ ਹੈਗਾ। ਉੱਥੇ ਨਾਲ ਹੀ ਇੱਥੇ ਹੁਣ ਜਿਹੜਾ ਜਦੋਂ ਸੰਗਤਾਂ ਦੇ ਲਈ ਕਰੀਬ 40 ਕੁ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸੱਚਖੰਡ ਤੋਂ ਜਦੋਂ ਆਉਂਦੀਆਂ ਨੇ ਸੰਗਤਾਂ, ਤਾਂ ਛੋਲਿਆਂ ਦੀ ਦਾਲ ਤੇ ਚਾਹ ਦਾ ਲੰਗਰ ਇੱਥੇ ਜਿਹੜਾ ਸਪੈਸ਼ਲ ਹੈ ਉਹ ਜ਼ਰੂਰ ਛਕ ਕੇ ਜਾਣਾ ਜਦੋਂ ਵੀ ਤੁਸੀਂ ਇੱਥੇ ਯਾਤਰਾ ਕਰਨ ਦੇ ਲਈ ਆਉਂਗੇ।
शिव जी का मंदिर कैसे घुमाया और इस जगह पे इतना बड़ा चमत्कार करने के बाद में बाबा नामदेव जी पंजाब में कैसे गए, ये इतिहास में आता है, सुना देता हूँ, सुन लो।
यहाँ ये जो चक्की है, संत शिरोमणि भगत नामदेव बाबा जी की ये चक्की है भाई। चक्की को हो गए 1100 साल और भगत नामदेव जी को हो गए 750 साल। पुराने समय की बात है, जब लाइट नहीं थी, मशीन नहीं थी, पुराने जमाने में इस चक्की को बैल लगाया जाता था। इस चक्की को बैल लगाना, आटा निकालना, फिर संगतों को लंगर का प्रसाद खिलाना। लेकिन नामदेव बाबा इत्थे गुरु धारण करने आए थे। इस दीवार के साथ में पीछे से बड़ा मंदिर है, यहाँ पे दरवाजा है, इसके साथ दूसरा गेट है और इसके पीछे ही बड़ा मंदिर है, जहाँ पहले नामदेव जी आए थे। भगवान शिव जी का मंदिर है, 5500 साल पुराना है। यहाँ पे ये फोटो लगाई हुई है, जो पूरे हिंदुस्तान में भगवान शिव जी के जो मेन 12 मंदिर बने हैं, उनमें से ये मंदिर 8 नंबर का है। इस मंदिर को आठवां ज्योतिर्लिंग नागेशम दारुकावन कहते हैं, औंढा नागनाथ कहते हैं। जब इसका निर्माण पांडव कर रहे थे, तब पांडवों ने बोला कि ये पूरा मंदिर सोने का बनाएंगे, लेकिन श्री कृष्ण भगवान जी उनके साथ थे। उन्होंने कह दिया, अरे पांडव, आगे कलयुग लगने वाला है और कलयुग में लोग जो है पत्थर भी तोड़ेंगे, आपके सोने के मंदिर को कौन रखेगा? इस वजह से एक ही पत्थर का बनाया मंदिर। लेकिन जैसे श्री कृष्ण भगवान ने कह दिया था, वैसे इस मंदिर को औरंगजेब ने तोड़ा था। और जब औरंगजेब ने इस मंदिर को तोड़ा, उस समय इंदौर की जो रानी थी अहिल्याबाई होलकर, उसने इसका जीर्णोद्धार किया है। जो सफेद वाला है, वो बाद में इंदौर की महारानी ने बनाया है। उस समय भी मंदिर का मेन दरवाजा पूर्व की ओर था। ये पूर्व दिशा है। नामदेव महाराज जी पूर्व दिशा के दरवाजे के सामने खड़े होकर गुरु कीर्तन कर रहे थे। महाशिवरात्रि का मेला चालू था और बहुत सारी संगत दर्शन के लिए आई थी। जाके सारी संगत बाबा नामदेव जी के पास रुक गई थी भाई। इतनी सारी संगत रुकने के कारण उस जमाने के जो पुजारी थे, पंडित थे, उनको अच्छा नहीं लगने लगा, क्योंकि इतनी सारी संगत बाबा जी के पास रुकने के कारण, इतना बड़ा भीड़ होने के कारण नामदेव जी को कहने लगे, अरे आप कहाँ से आए हो, मंदिर में कैसे आए हो? मंदिर के पीछे जाओ और अपना कीर्तन सुनाओ। भगवान ने देखा भगत मेरा सच्चा है और मेरे दरबार से पीछे मंदिर उठा दिया, तो इतना बड़ा मंदिर नामदेव जी के भक्ति से पूर्व दिशा से पश्चिम दिशा घूम गया। आज भी मंदिर जमीन के ऊपर खड़ा है, ਥੱਲੇ नींव नहीं है, फाउंडेशन नहीं है। मंदिर की वाणी श्री गुरु ग्रंथ साहिब में दर्ज है। हसत खेलत तेरे देहुरे आया, भगत करत नामा पगड़ उठाया, हिनड़ी जात मेरी जात मराया, सीपे के जन्म काहे को आया। ले कमली चल लो पलटाए, देहुरे पासे बैठा जाए, जो जो नामा हर गुण उचरे, भगत जना का देवरा फिरे। इतना बड़ा मंदिर घुमा दिया। बाद बाबे ने सारे भगवान का दर्शन करके नामदेव बाबा आके इत्थे बैठ गए वाहिगुरु। भक्ति करने लगे, गुरु धारण कर लिया। देखने लगे चक्की नू बैल लगाया जा रहा है और संगत तो बहुत ज्यादा बढ़ गई है। तब बाबा जी ने बैल को हटाकर चक्की पे हाथ रखकर अपने भगवान का नाम लिया। 72 बार जो ਬਾਬੇ ਨੂੰ दर्शन दिया है, वो विट्ठल भगवान है। नामदेव बाबा विट्ठल विट्ठल कहने लगे, ये चक्की ऑटोमेटिक चलने लगी। तो लगातार ये चक्की 3.5 दिन चलती रही वाहिगुरु। साधु संतों, लाखों संगत ਨੂੰ लंगर खिला दिया। उसी समय ये जगह छोड़ के बाबा पंजाब में गए, जो गुरदासपुर जिले में गुमान पिंड है, ਉੱਥੇ ज्योति ज्योत समाये है। आज भी बाबा जी के नाम से इस चक्की से आटा निकाला जाता है। हर रोज ये फूलों का श्रृंगार होता है। सारे फूल जो चढ़ते हैं वाहिगुरु, अलग अलग रूप से चढ़ते हैं। सवेरे की जो पहली मेन अरदास होती है, वो अलग अलग परिवार की ओर से होती है, क्योंकि ये संतों का आश्रम है। ਇੱਥੇ जो सेवा मिलती है, संगतों की मिलती है। फूलों की सेवा 100 रुपया होती है। चाय पानी लंगर ਦੀ भेटा भी ਉੱਥੇ लिखाई है। अपने अगर किसी की श्रद्धा हो, दिल में हो, ਇੱਥੇ अपना नाम, जिला, मोबाइल नंबर लिखा के सेवा दे सकते हैं। जिस दिन नंबर आएगा, सारे परिवार का नाम लेके अरदास विनती करवाई जाती है। अपने इच्छा की, श्रद्धा की बात है। बाबा जी ਦੇ गुरु का मंदिर है, गद्दी है, चाय पानी ले लो, बड़ा मंदिर देख लो। एक बार बोलो वाहिगुरु जी का खालसा।
ਲਓ ਜੀ, ਭਗਤ ਨਾਮਦੇਵ ਜੀਆਂ ਦੇ ਜਨਮ ਸਥਾਨ ਪਿੰਡ ਨਰਸੀ ਵਿਖੇ ਪਹੁੰਚ ਚੁੱਕੇ ਹਾਂ। ਮੰਦਿਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਭਗਤ ਨਾਮਦੇਵ ਜੀਆਂ ਦੀ ਯਾਦ ਦੇ ਵਿੱਚ ਜਿਹੜਾ ਜਨਮ ਸਥਾਨ ਦੀ ਜਗ੍ਹਾ ਤੇ ਮੰਦਿਰ ਬਣਿਆ ਹੋਇਆ ਹੈ। ਦੇਵ ਜੀਆਂ ਦੀ ਯਾਦ ਦੇ ਵਿੱਚ ਜੋ ਜਨਮ ਸਥਾਨ ਵਾਲੀ ਜਗ੍ਹਾ ਤੇ ਸ਼ਾਨਦਾਰ ਮੰਦਿਰ ਬਣਿਆ ਹੋਇਆ ਹੈ। ਸੋ ਤੁਸੀਂ ਦੇਖੋ, ਭਗਤ ਨਾਮਦੇਵ ਜੀਆਂ ਦੀ ਤਸਵੀਰ ਅੰਦਰ ਲੱਗੀ ਹੋਈ ਤੁਹਾਨੂੰ ਦਿਖਾਈ ਦੇ ਰਹੀ ਹੈ। ਸੋ ਬਹੁਤ ਸ਼ਾਨਦਾਰ ਸਥਾਨ ਹੈ ਜਿਹੜਾ ਭਗਤ ਨਾਮਦੇਵ ਜੀਆਂ ਦੀ ਯਾਦ ਦੇ ਵਿੱਚ ਬਣਿਆ ਹੋਇਆ। ਸੋ ਪੁਜਾਰੀ ਸਾਹਿਬ ਕਹਿ ਰਹੇ ਨੇ ਉਹਨਾਂ ਦੀਆਂ ਖੜਾਵਾਂ ਨਾਮਦੇਵ ਜੀਆਂ ਦੀਆਂ, ਕਰੋ ਦਰਸ਼ਨ। ਗੰਨਾ ਇੱਧਰ ਬਹੁਤ ਜ਼ਿਆਦਾ ਹੁੰਦਾ ਜੀ, ਸੋ ਤਾਜ਼ਾ ਗੰਨੇ ਦਾ ਰਸ ਜਿਹੜਾ, ਕਿਉਂਕਿ ਨੰਦੇੜ ਸਾਹਿਬ ਦਾ ਜਿਤਨਾ ਇਲਾਕਾ ਹੈਗਾ, ਇੱਧਰ ਬਹੁਤ ਜ਼ਿਆਦਾ ਗੰਨਾ ਹੁੰਦਾ ਹੈ। ਤਾਜ਼ਾ ਗੰਨੇ ਦਾ ਰਸ ਤੁਹਾਨੂੰ ਪੀ ਕੇ ਇਹਦਾ ਟੇਸਟ ਦੱਸਦੇ ਹਾਂ। ਇਹਦੇ ਵਿੱਚ ਇਹ ਦੇਖੋ, ਜਨਮ ਸਥਾਨ ਸ਼੍ਰੋਮਣੀ ਭਗਤ ਨਾਮਦੇਵ ਜੀ ਮਹਾਰਾਜ, ਨਰਸੀ ਨਾਮਦੇਵ, ਜ਼ਿਲ੍ਹਾ ਹੰਗੋਲੀ। ਇਹ ਬਾਬਾ ਜੀ ਦਾ ਘਰ ਦੱਸਿਆ ਜਾ ਰਿਹਾ ਹੈ। ਦੇਖਦੇ ਹਾਂ, ਅੰਦਰ ਚੱਲ ਕੇ ਦਰਸ਼ਨ ਕਰਵਾਉਂਦੇ ਹਾਂ। ਲਓ ਜੀ, ਦਰਸ਼ਨ ਕਰੋ ਭਗਤ ਨਾਮਦੇਵ ਜੀਆਂ ਦੀ ਜੋ ਕੁਟੀਆ ਬਹੁਤੀ ਨੀਵੀਂ ਰਹਿ ਗਈ, ਕਿਉਂਕਿ ਉੱਚੀਆਂ ਮਿੱਟੀਆਂ ਪੈਂਦੀਆਂ ਰਹਿੰਦੀਆਂ ਨੇ, ਤਾਂ ਇਹ ਕੁਟੀਆ ਜ਼ਮੀਨ ਦੇ ਕਾਫੀ ਨੀਚੇ ਚਲਿਆ ਗਿਆ ਹਿੱਸਾ। ਅੰਦਰੋਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਦੇਖੋ, ਨੀਵਾਂ ਹੋ ਕੇ ਤੇ ਤੁਹਾਨੂੰ ਅੰਦਰ ਜਾਣਾ ਪੈਣਾ ਹੈ। ਸੋ ਅੰਦਰ ਭਗਤ ਜੀਆਂ ਦੀ ਤਸਵੀਰ ਲੱਗੀ ਹੋਈ ਹੈ ਤੇ ਇਧਰ ਨੂੰ ਬਾਹਰ ਜਾਣ ਦਾ ਰਸਤਾ ਹੈ ਜਿਹੜਾ। ਸੋ ਇਹ ਭਗਤ ਜੀਆਂ ਦੀ ਕੁਟੀਆ ਹੈ, ਜਨਮ ਸਥਾਨ ਵਾਲੀ ਜਗ੍ਹਾ ਦੀ, ਪਿੰਡ ਨਰਸੀ, ਜ਼ਿਲ੍ਹਾ ਹੰਗੋਲੀ, ਮਹਾਰਾਸ਼ਟਰ। ਇਸ ਜਗ੍ਹਾ ਤੇ ਇਹ ਕੁਟੀਆ ਜਿਹੜੀ ਪੁਰਾਣੀ ਬਣੀ ਹੋਈ ਹੈ, ਤਾਂ ਪਿੱਛੋਂ ਤੋਂ ਮੈਂ ਦਿਖਾਵਾਂ ਤੁਹਾਨੂੰ, ਇੰਨਾ ਕੁ ਜਿਹੜੀ ਜਗ੍ਹਾ ਬਣੀ ਹੋਈ ਹੈ। ਭਗਤ ਨਾਮਦੇਵ ਜੀਆਂ ਦਾ ਜਿਹੜਾ ਘਰ ਮਕਾਨ ਹੈ ਪਿੰਡ ਨਰਸੀ ਦੇ ਵਿੱਚ। ਇਹ ਦੇਖੋ ਤਸਵੀਰਾਂ ਤੁਸੀਂ, ਜੀ ਦਰਸ਼ਨ ਗੁਰਦੁਆਰਾ ਜਨਮ ਸਥਾਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਨਰਸੀ ਹੰਗੋਲੀ। ਇਹ ਗੁਰਦੁਆਰਾ ਸਾਹਿਬ ਮੈਂ ਦੱਸ ਦੇਵਾਂ, ਜਿਸ ਜਗ੍ਹਾ ਤੋਂ ਆਪਾਂ ਮੰਦਰ ਵਾਲੀ ਜਗ੍ਹਾ ਤੋਂ ਅੱਗੇ ਆਉਂਦੇ ਹਾਂ, ਜਿੱਥੇ ਦਿਉਰਾ ਘੁੰਮਿਆ ਹੋਇਆ ਦਿਖਾਈ ਦਿੰਦਾ ਹੈ, ਉਸ ਤੋਂ ਕੋਈ 2 ਕਿਲੋਮੀਟਰ ਅੱਗੇ ਆ ਕੇ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਹੈ। ਅੱਗੋਂ ਮੈਂ ਤੁਹਾਨੂੰ ਦਰਸ਼ਨ ਕਰਵਾਉਣਾ ਅੰਦਰ ਤੋਂ। ਇੱਥੇ ਆ ਕੇ ਸੰਗਤ ਦੁਪਹਿਰ ਦਾ ਲੰਗਰ ਪਾਣੀ ਤੇ ਹੋਰ ਸਾਰਾ ਬਹੁਤ ਸੋਹਣਾ ਪ੍ਰਬੰਧ ਹੈ। ਨਵਾਂ ਦਰਬਾਰ ਹਾਲ ਇੱਕ ਸਾਈਡ ਬਣ ਰਿਹਾ ਹੈ, ਇਹ ਪੁਰਾਣਾ ਛੋਟਾ ਦਰਬਾਰ ਹਾਲ ਹੈ। ਸੋ ਕਰੋ ਦਰਸ਼ਨ ਬਾਬਾ ਨਾਮਦੇਵ ਜੀਆਂ ਦੇ ਗੁਰਦੁਆਰਾ ਸਾਹਿਬ ਦੇ, ਪਿੰਡ ਨਰਸੀ। ਜੀ ਜਦੋਂ ਤੁਸੀਂ ਭਗਤ ਨਾਮਦੇਵ ਜੀਆਂ ਦੇ ਸਥਾਨ ਨੂੰ ਜਾਣਾ ਦਰਸ਼ਨ ਕਰਨ ਦੇ ਲਈ, ਤਾਂ ਰਸਤੇ ਦੇ ਵਿੱਚ ਕੇਲੇ ਦੇ ਬੜੇ ਭਾਰੀ ਬਾਗ ਤੁਹਾਨੂੰ ਦਿਖਾਈ ਦੇਣਗੇ। ਸੋ ਸੜਕਾਂ ਦੇ ਉੱਪਰ ਇਸ ਤਰ੍ਹਾਂ ਕੇਲਾ ਪਿਆ ਹੋਇਆ ਦਿਖਾਈ ਦੇਊਗਾ। ਤਾਂ ਇਹ ਦੇਖੋ ਤੁਸੀਂ, ਕੇਲੇ ਦੀ ਛਾਂਟੀ ਹੋ ਰਹੀ ਹੈ। ਕੇਲੇ ਨੂੰ ਮੰਨ ਲਓ ਉਹ ਕਰਕੇ, ਇਹਦੀ ਕਾਂਟ ਛਾਂਟ ਕਰਕੇ ਅੱਗੇ ਇਹ ਵੇਚਣ ਦੇ ਲਈ ਭੇਜਿਆ ਜਾ ਰਿਹਾ ਹੈ। ਔਰ ये ਦੇਖੋ, ऐसे काटा जाता है। ਮੈਂ ਵੀ ਹਿੰਦੀ ਬੋਲਣ ਲੱਗ ਗਿਆ। ਇਸ ਤਰ੍ਹਾਂ ਕੇਲੇ ਨੂੰ ਕੱਟ ਕੇ ਇਹ ਨਾ ਵੱਖ-ਵੱਖ ਸਟੇਟਾਂ ਦੇ ਵਿੱਚ, ਜਿਵੇਂ ਇਹਦੀਆਂ ਦਰਜਨ ਗੁੱਛੇ ਬਣੇ ਹੋਏ ਹੁੰਦੇ ਨੇ, ਆਪਾਂ ਨੂੰ ਲੱਗਦਾ ਵੀ ਉਹ ਕਿਵੇਂ ਬਣਦੇ ਨੇ। ਸੋ ਵੱਡਾ ਇਹ ਲੁੰਗ ਹੁੰਦਾ ਇੱਕ ਤਰ੍ਹਾਂ ਨਾਲ, ਇਸ ਤਰ੍ਹਾਂ ਕੱਟ ਕੇ ਉਹਨੂੰ ਫਿਰ ਅੱਗੇ ਪਾਣੀ ਦੇ ਵਿੱਚ ਵਾਸ਼ ਕਰਕੇ, ਧੋ ਕੇ ਇਸ ਤਰ੍ਹਾਂ ਕੈਰਟ ਨੂੰ ਭੇਜਿਆ ਜਾਂਦਾ। ਜਿਹੜਾ ਕੈਰਟ ਦਾ ਰੇਟ ਹੈਗਾ, ਇਹਨਾਂ ਨੇ ਭਾਈ ਸਾਹਿਬ ਹੋਰਾਂ ਨੇ ਦੱਸਿਆ ਵੀ 20 ਕਿਲੋ, 22 ਕਿਲੋ ਦਾ ਕੈਰਟ ਹੁੰਦਾ, 2 ਕਿਲੋ ਦਾ ਕੈਰਟ ਦਾ ਵਜਨ ਕੱਢ ਕੇ ਤਾਂ 22 ਕਿਲੋ ਦੇ ਵਿੱਚੋਂ 20 ਕਿਲੋ ਕੇਲਾ ਹੁੰਦਾ। 400 ਰੁਪਏ ਦਾ ਇਹ ਕੇਲਾ ਇੱਕ ਕੈਰਟ ਹੁੰਦਾ, ਤਾਂ ਮੰਨੋ 20 ਰੁਪਏ ਕਿਲੋ ਕੇਲੇ ਦਾ ਰੇਟ ਬਣ ਗਿਆ। ਸੋ ਦੇਖੋ ਤੁਸੀਂ, ਇਸ ਤਰ੍ਹਾਂ ਤੁਹਾਨੂੰ ਸੜਕਾਂ ਦੇ ਉੱਪਰ ਆਮ ਹੀ ਜਿਹੜਾ ਇੱਥੇ ਕੇਲਾ ਹੈ ਉਹ ਮਿਲੂਗਾ। ਬਹੁਤ ਭਾਰੀ ਫਸਲ ਹੈ ਜਿਹੜੀ ਕੇਲੇ ਦੀ ਇੱਥੇ ਹੁੰਦੀ ਹੈਗੀ। ਮਹਿਮਾਨ ਨਿਵਾਜੀ ਵੀ ਇਹ ਕਿੰਨੀ ਕਰਦੇ ਨੇ, ਸਾਨੂੰ ਕਹਿੰਦੇ ਵੀ ਇੱਕ ਪੈਕਟ ਤੁਸੀਂ ਕੇਲਿਆਂ ਦਾ ਲੈ ਕੇ ਜਾਓ, ਪ੍ਰਧਾਨ ਜੀ ਨੂੰ ਸੌਂਪਤਾ, ਕਹਿੰਦੇ ਨੰਦੇੜ ਸਾਹਿਬ ਜਾ ਕੇ ਤੁਸੀਂ ਖਾ ਸਕਦੇ ਹੋ। ਲਓ ਜੀ, ਅੱਜ ਵਾਪਸ ਆ ਗਏ ਨੰਦੇੜ ਸਾਹਿਬ। ਅੱਜ ਭਗਤ ਨਾਮਦੇਵ ਜੀਆਂ ਦੇ ਵੱਖ-ਵੱਖ ਜੋ ਸਥਾਨ ਨੇਗੇ, ਉਹਨਾਂ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਅੱਜ ਦੀ ਯਾਤਰਾ ਸੀ। ਸੋ ਸਵੇਰੇ ਅਸੀਂ ਚੱਲੇ ਸੀ, 110 ਕੁ ਕਿਲੋਮੀਟਰ ਦਾ ਸਫ਼ਰ ਸੀ। ਬਹੁਤ ਹੀ ਵਧੀਆ ਰਾਹ ਰਸਤਾ ਇੱਧਰ, ਸਹੀ ਇੱਕੋ ਹੀ ਰਸਤਾ ਜਾਂਦਾ ਜਿਹੜਾ, ਉਧਰ ਤਾਂ ਦੋ ਰਸਤੇ ਤਿੰਨ ਜਾਂਦੇ ਸੀ। ਸੋ ਮੇਨ ਇੱਕੋ ਹੀ ਰਸਤਾ ਇੱਧਰ, ਬਹੁਤ ਸਾਫ਼ ਰਸਤਾ ਹੈ। ਕਰੀਬ 2.5 ਕੁ ਘੰਟਿਆਂ ਦਾ ਸਫ਼ਰ ਹੈਗਾ ਜੋ ਆਪਾਂ ਪ੍ਰਾਈਵੇਟ ਗੱਡੀ ਲੈ ਕੇ ਜਾਂਦੇ ਹਾਂ। ਜੇਕਰ ਆਪਾਂ ਗੁਰਦੁਆਰਾ ਸਾਹਿਬ ਦੀ ਗੱਡੀ ਜਿਹੜੀਆਂ ਇੱਥੋਂ ਜਾਂਦੀਆਂ ਨੇਗੀਆਂ ਹੈ, ਉਹ ਵੀ ਪ੍ਰਾਈਵੇਟ ਗੱਡੀਆਂ ਨੇ, ਪਰ ਉਹ ਸੰਗਤ ਦੇ ਰੂਪ ਵਿੱਚ ਜਾਂਦੀਆਂ ਨੇ। ਜੇਕਰ ਮੈਂ ਕਿਰਾਏ ਦੀ ਗੱਲ ਕਰਾਂ ਤਾਂ ਕਰੀਬ ਜਿਹੜੀਆਂ ਉਹ ਵੱਡੀਆਂ ਗੱਡੀਆਂ ਨੇ ਟੈਂਪੋ ਟਰੈਵਲਰ, ਉਹ ਕੋਈ 300 ਰੁਪਏ ਸਵਾਰੀ ਜਾਂਦੀ ਹੈ ਇੱਥੋਂ। ਤਾਂ ਜੇਕਰ ਆਪਾਂ ਪ੍ਰਾਈਵੇਟ ਗੱਡੀ ਹਾਇਰ ਕਰਦੇ ਹਾਂ ਤਾਂ ਉਹ ਸਵਾਰੀ ਵਾਈਜ਼ 3000 ਰੁਪਏ। ਜੇਕਰ ਗੱਲ ਕਰੀਏ ਸਵਾਰੀ ਦੀ ਵੀ ਕਿੰਨੀਆਂ ਕੁ ਸਵਾਰੀਆਂ ਦੀਆਂ, ਇੱਥੋਂ ਵੱਡੀਆਂ ਗੱਡੀਆਂ ਵੀ ਮਿਲ ਜਾਂਦੀਆਂ ਨੇ। ਸੀਜ਼ਨ ਦੇ ਮੁਤਾਬਕ ਕਹੀਏ ਵੀ 500 ਰੁਪਏ ਤੋਂ ਲੈ ਕੇ 550, 600, ਜਿਸ ਤਰ੍ਹਾਂ ਦੀ ਕੋਈ ਜ਼ਿਆਦਾ ਸੰਗਤ ਦਾ ਰਸ਼ ਹੁੰਦਾ ਤਾਂ ਥੋੜ੍ਹਾ ਜਿਹਾ ਰੇਟ ਅਪ ਹੋ ਜਾਂਦਾ ਹੈ। ਤਾਂ ਕੋਈ ਜ਼ਿਆਦਾ ਮਹਿੰਗਾ ਨਹੀਂ, ਕਿਉਂਕਿ ਆਪਣੀ ਗੱਡੀ ਦੇ ਵਿੱਚ ਤੁਸੀਂ ਜਿੱਥੇ ਵੀ ਕਿਤੇ ਰੁਕ ਸਕਦੇ ਹੋਗੇ। ਸੋ ਏਸੀ ਗੱਡੀਆਂ ਇੱਥੇ ਪਾਰਕਿੰਗ ਦੇ ਵਿੱਚ ਹੀ ਜਿਹੜੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਹੈਗੀ, ਉਹਦੇ ਵਿੱਚ ਤੁਹਾਨੂੰ ਅਵੇਲੇਬਿਲਟੀ ਮਿਲ ਜੂਗੀ। ਬਾਕੀ ਅਸੀਂ ਤਿੰਨੋਂ ਦਿਨ, 4 ਦਿਨ ਜਿਹੜਾ ਵੀ ਸਫ਼ਰ ਕਰਨਾ ਹੈਗਾ, ਅਸੀਂ ਸ਼ੰਕਰ ਜੀ ਨਾਲ ਕੀਤਾ ਹੈਗਾ। ਤੁਹਾਡਾ ਮੈਂ ਇਹਨਾਂ ਦਾ ਨੰਬਰ ਕੈਪਸ਼ਨ ਦੇ ਵਿੱਚ ਉਹਦੇ ਵਿੱਚ ਪਾ ਦਾਂਗੇ। ਸੋ ਤੁਸੀਂ ਇਹਨਾਂ ਨਾਲ ਵੀ, ਕਿਉਂਕਿ ਮੈਂ ਇਹ ਗੱਲ ਕਰਨੀ ਚਾਹੁੰਦਾ, ਇਹ ਆਪਣੇ ਸਾਰੇ ਜਿਹੜੇ ਸਿੱਖ ਭਰਾ ਨੇਗੇ, ਜੇਕਰ ਆਪਾਂ ਆਪਣੇ ਸਿੱਖ ਭਰਾਵਾਂ ਦੀ ਮਦਦ ਕਰਦੇ ਹਾਂ, ਕਿਉਂਕਿ ਜੇਕਰ ਯਾਤਰੀ ਆਉਂਦੇ ਨੇ ਤਾਂ ਇਹਨਾਂ ਦਾ ਵੀ ਰੁਜ਼ਗਾਰ ਚੱਲਦਾ ਹੈਗਾ। ਇਸ ਵਾਰ ਗੱਲ ਕਰਦੇ ਸੀ ਵੀ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਕਾਰਨ ਕਰਕੇ ਕੁਝ ਜਿਹੜੇ ਯਾਤਰੀਗਣ ਨੇ ਉਹ ਘੱਟ ਆ ਰਹੇ ਨੇ। ਸੋ ਰੁਜ਼ਗਾਰ ਇਹਨਾਂ ਦਾ ਵੀ ਆਪਣੇ ਜਿਹੜੇ ਯਾਤਰੀ ਨੇ ਉਹਨਾਂ ਦੇ ਸਿਰ ਤੇ ਹੀ ਚੱਲਦਾ। ਤੁਸੀਂ ਪ੍ਰਾਈਵੇਟ ਗੱਡੀਆਂ, ਇੱਥੇ 7 ਸੀਟਰ ਗੱਡੀਆਂ ਵੀ ਹੈਗੀਆਂ ਨੇ, 5 ਸੀਟਰ ਗੱਡੀਆਂ ਵੀ, ਤੁਸੀਂ ਜਿਹੇ ਜਿਹੀ ਵੀ ਸੰਗਤ ਜਿੰਨੇ ਕੁ ਰੂਪ ਦੇ ਵਿੱਚ ਆਉਂਦੀ ਹੈ ਤਾਂ ਇੱਥੋਂ ਗੱਡੀਆਂ ਲੈ ਕੇ ਜਾ ਸਕਦੇ ਹੋਗੇ। ਸੋ ਅੱਜ ਅਸੀਂ ਤਿੰਨ ਚਾਰ ਜਿਹੜੇ ਉਹਨਾਂ ਦੇ ਅਸਥਾਨ ਸੀ, ਤਿੰਨ ਭਗਤ ਨਾਮਦੇਵ ਜੀ ਦੇ ਤੇ ਇੱਕ ਦਮਦਮਾ ਸਾਹਿਬ ਦਾ ਜਿਹੜਾ ਤੁਹਾਨੂੰ ਦਿਖਾਇਆ ਹੈ, ਉਹ ਅਸਥਾਨ ਦੇ ਦਰਸ਼ਨ ਕਰਕੇ ਵਾਪਸ ਅਸੀਂ 5 ਕੁ ਵਜੇ ਗੁਰਦੁਆਰਾ ਸੱਚਖੰਡ ਸ੍ਰੀ ਹਜੂਰ ਅਸੀਂ ਪਹੁੰਚ ਚੁੱਕੇ ਹਾਂਗੇ। ਸੋ ਇੰਨਾ ਕੁ ਸੀ ਜਿਹੜਾ ਅੱਜ ਦਾ ਬਲੌਗ ਸੀਗਾ। ਸੋ ਅਖੀਰ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।